ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ ਤੇ ਨਵੀਂ ਇੰਟਰਵਿਊ ਤੇ। ਇੰਟਰਵਿਊ ਮਤਲਬ ਛੋਟਾ ਜਿਹਾ ਕੱਦ ਹੈ ਮੁੰਡੇ ਦਾ ਤੇ ਕਹਿੰਦੇ ਨੇ ਬਦਮਾਸ਼ੀਆਂ, ਮਤਲਬ ਚੋਰੀਆਂ ਡਕੈਤੀਆਂ ਬਹੁਤ ਕੀਤੀਆਂ ਹੋਈਆਂ ਨੇ, ਮਤਲਬ ਨਾਮ ਖੱਟਿਆ ਹੋਇਆ, ਜਿਹਨੂੰ ਆਪਾਂ ਕਹਿ ਦਈਏ ਕਿ ਛੋਟਾ ਜਿਹਾ ਕੱਦ ਹੈ ਤੇ ਕਾਰਨਾਮੇ ਵੱਡੇ ਤੇ ਬਦਮਾਸ਼ੀਆਂ ਦੇ ਨਾਮ ਤੇ ਝੰਡੇ ਗੱਡੇ। ਉਹਨਾਂ ਦੀ ਅੱਜ ਆਪਾਂ ਇੱਕ ਇੰਟਰਵਿਊ ਲੈ ਰਹੇ ਹਾਂ ਛੋਟੀ ਜੀ, ਤੇ ਆਪਾਂ ਉਹਨਾਂ ਨੂੰ ਪੁੱਛਾਂਗੇ ਇੰਟਰਵਿਊ ਦੇ ਵਿੱਚ ਤੇ ਤੁਸੀਂ ਇਹ ਨਾਮ ਕਿੱਦਾਂ ਖੱਟਿਆ, ਠੀਕ ਹੈ, ਇੰਨੀ ਸ਼ੋਹਰਤ ਕਿੱਦਾਂ ਹਾਸਲ ਕੀਤੀ। ਠੀਕ ਹੈ ਜੀ, ਆਜੋ ਆਪਾਂ ਉਹਨਾਂ ਦੀ ਇੱਕ ਇੰਟਰਵਿਊ ਲੈਨੇ ਆ ਤੇ ਉਹਨਾਂ ਦੀ ਆਪਾਂ ਉਹਨਾਂ ਨੂੰ ਅੱਜ ਮਿਲਣ ਆਏ ਹੋਏ ਆ ਤੇ ਉਹਨਾਂ ਦੀ ਆਪਾਂ ਘਰੇ ਜਾਂਦੇ ਆ ਤੇ ਆਪਾਂ ਮਿਲਦੇ ਆ ਉਹਨਾਂ ਨੂੰ। ਆਜੋ।
ਹਾਂ ਵੀ, ਕੀ ਗੱਲ ਐ?
ਭਾਜੀ, ਇਹ ਬਦਮਾਸ਼ ਭਾਜੀ ਦਾ ਘਰ ਹੈ, ਮੈਂ ਉਹਨਾਂ ਦੀ ਇੰਟਰਵਿਊ ਲੈਣ ਆਇਆ ਸੀ ਵੀਰੇ।
ਉਹ ਕਾਕਾ, ਘਰ ਤੇ ਬਦਮਾਸ਼ਾਂ ਦਾ ਹੀ ਐ, ਪਰ ਉਸਤਾਦ ਹਲੇ ਵਿਹਲੇ ਨਹੀਂ, ਤੂੰ ਬਾਅਦ ਚ ਆਈ।
ਹੈਂ ਭਾਜੀ, ਇਹੋ ਜਿਹਾ ਕੀ ਕਰਦੇ ਪਏ ਨੇ ਉਸਤਾਦ ਭਾਜੀ ਤੁਹਾਡੇ?
ਉਹ ਕਾਕਾ, ਤੈਨੂੰ ਹਲੇ ਕੀ ਪਤਾ, ਉਸਤਾਦ ਹਲੇ ਨਿਸ਼ਾਨੇ ਪੱਕੇ ਕਰ ਰਿਹਾ ਹੈ, ਨਿਸ਼ਾਨੇ।
ਅੱਛਾ, ਲੱਗਦਾ ਤੁਹਾਡੇ ਉਸਤਾਦ ਫਿਰ ਫੈਰ ਕੱਢ ਰਹੇ ਨੇ ਅੰਦਰ ਫੈਰ।
ਉਹ ਫੈਰ ਨਹੀਂ ਕੱਢਦਾ ਪਿਆ, ਬਾਂਡੇ ਖੇਡਦਾ ਪਿਆ ਬਾਂਡੇ। ਚੱਲ ਨਾਲੇ ਬਾਅਦ ਚ ਆਈ ਤੂੰ।
ਉਹ ਭਾਜੀ ਯਾਰ, ਮਿੰਨਤ ਵਾਲੀ ਗੱਲ ਆ ਭਾਜੀ, ਬੜੀ ਦੂਰੋਂ ਆਇਆ ਯਾਰ, ਕਰਵਾ ਲੈਣ ਦਿਓ ਭਾਜੀ, ਬਸ ਸਿਰਫ ਪੰਜ ਮਿੰਟ ਦੀ ਇੰਟਰਵਿਊ ਲੈਣੀ ਹੈ ਯਾਰ, ਸਿਰਫ ਪੰਜ ਮਿੰਟ ਦੀ ਕਰਵਾ ਦਿਓ ਯਾਰ ਭਾਜੀ ਉਸਤਾਦ ਨੂੰ ਕਹਿ ਕੇ ਯਾਰ, ਪਲੀਜ਼ ਰਿਕੁਐਸਟ ਹੀ ਆ ਭਾਜੀ ਤੁਹਾਡੇ ਅੱਗੇ।
ਉਹ ਚੱਲ ਦੇਖਦਾ ਮੈਂ ਉਸਤਾਦ ਨਾਲ ਗੱਲ ਕਰਕੇ, ਖੜ ਤੂੰ ਇੱਥੇ ਹੀ।
ਓਏ ਨਹੀਂ ਲੱਗਾ।
ਉਹ ਲੱਗਾ ਯਾਰ, ਉਹ ਲੱਗਾ, ਉਹ ਲੱਗਾ ਯਾਰ, ਉਹ ਨਹੀਂ ਯਾਰ ਬਾ-
ਓਏ ਨਹੀਂ ਲੱਗਾ। ਓਏ ਨਾ ਪਾੜੇ ਦੇ।
ਉਸਤਾਦ ਨੇ ਅੱਜ ਫੇਰ ਭੰਡੀ ਪਾਈ ਏ। ਉਹ ਉਸਤਾਦ ਜੀ, ਉਹ ਉਸਤਾਦ,
ਉਹ ਲੱਗਾ ਯਾਰ।
ਨਹੀਂ ਲੱਗਾ ਓਏ, ਨਹੀਂ ਲੱਗਾ।
ਉਹ ਹਾਂ ਪੁੱਤਰ ਕੋਦੂ।
ਉਹ ਉਸਤਾਦ ਤੇਰੀ ਕੋਈ ਇੰਟਰਵਿਊ ਜੀ ਲੈਣ ਆਇਆ ਹੈ।
ਉਹ ਫੜ ਓਏ ਆਪਣੇ ਬਾਟੇ। ਉਹ ਬੁਲਾ ਓਏ, ਕਿਹੜਾ ਤਿੱਤਰ ਆ ਗਿਆ ਜੱਟ ਦੇ ਵਿਹੜੇ 'ਚ।
ਉਹ ਚੱਲ ਆ ਗਿਆ ਫਿਰ ਮੈਂ, ਕਰ ਲੈ ਤਿਆਰੀ। ਆ ਜਾ ਓਏ, ਬੁਲਾ ਲਿਆ ਉਸਤਾਦ ਨੇ ਤੈਨੂੰ।
ਸ਼ੁਕਰੀਆ ਭਾਜੀ, ਸ਼ੁਕਰੀਆ। ਭਾਜੀ ਇੰਨੀ ਸਿਕਿਉਰਿਟੀ ਯਾਰ, ਤੁਸੀਂ ਤਾਂ ਥਾਂ ਥਾਂ ਤੇ ਬੰਬ ਲੈਣ ਪਾਈ ਹੈ।
ਉਹ ਘਾਬਰਨਾ ਘਾਬਰਨਾ ਹੈ ਤਾਂ ਮੇਰਾ ਨਿਕਲੇ, ਆ ਜਾ ਤੂੰ ਆ ਜਾ।
ਹਵੇਲੀ ਤਾਂ ਤਗੜੀ ਲੱਗਦੀ ਪਈ ਉਸਤਾਦ ਦੀ ਯਾਰ, ਘੈਂਟ ਆ ਕੰਮ ਪੂਰਾ ਯਾਰ, ਘੈਂਟ ਆ।
ਉਹ ਅੱਜ ਕਿਹੜਾ ਆ ਗਿਆ ਜੱਟ ਦੀ ਬਦਮਾਸ਼ੀ ਦੇ ਕਿੱਸੇ ਸੁਣਨ।
ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ, ਇਹ ਆਇਆ ਬਾਗੜ ਬਿੱਲਾ ਜਿਹਾ, ਨਾਲੇ ਇਹ ਨਾ ਆਪਣੀ ਗੱਲਬਾਤ ਬੜੀ ਦੱਸਦਾ ਪਿਆ ਏਰੀਏ 'ਚ।
ਉਹ ਹਾਂ।
ਇਹਨੂੰ ਲੱਗੇ ਨਾ ਵੀ ਆਪਣੀ ਗੱਲਬਾਤ ਐਨੀ ਹੈ ਨਹੀਂ, ਇਹਨੂੰ ਫੁੱਲ ਆਪਣੀ ਸਰਦਾਰੀ ਦੱਸਣੀ ਏਰੀਏ 'ਚ ਤੇ ਗੱਲਾਂ ਚੱਕ ਚੱਕ ਮਾਰਨੀਆਂ ਤੁਸੀਂ ਪੂਰੀਆਂ, ਪਿੱਠ ਨਹੀਂ ਲੱਗਣ ਦੇਣੀ, ਠੀਕ ਹੈ ਨਾ? ਮੈਂ ਬੁਲਾ ਲਾਂ ਇਹਨੂੰ।
ਉਹ ਬੁਲਾ ਓਏ ਇਹਨੂੰ, ਇਹਦੇ ਵੀ ਹੋਲ ਪਈ ਏ ਬਦਮਾਸ਼ੀ ਦੇ ਕਿੱਸੇ ਸੁਣਾ ਸੁਣਾ ਕੇ।
ਉਸਤਾਦ ਜੀ, ਮੈਂ ਹੁਣੇ ਲਿਆਇਆ ਇਹਨੂੰ ਫੜ ਕੇ।
ਆ ਬੁਲਾ ਕੇ ਲੈ ਕੇ ਆਇਆ ਇਹਨੂੰ।
ਉਹ ਆ ਜਾ ਓਏ ਆ ਜਾ, ਝਾਤੀਆਂ ਤਾਂ ਐ ਮਾਰਨਾ ਜਿਵੇਂ ਪੈਸਿਆਂ ਦਾ ਬੈਗ ਛੱਡ ਗਈ ਇੱਥੇ ਤੂੰ। ਚਲ।
ਹੋ ਬੱਲੇ ਬੱਲੇ ਬੱਲੇ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਉਹ ਅੱਛਾ ਅੱਛਾ ਅੱਛਾ, ਤੂੰ ਸੁਣਨੇ ਨੀ ਜੱਟ ਦੀ ਬਦਮਾਸ਼ੀ ਦੇ ਕਿੱਸੇ। ਉਹ ਪੁੱਤਰਾ, ਜਿਹੜੇ ਹਿਸਾਬ ਨਾਲ ਤੇਰਾ ਸਰੀਰ ਹੈ ਨਾ, ਤੂੰ ਜਾ ਕੇ ਚੁਟਕਲੇ ਚੜ ਕੇ ਮੈਂ ਸੁਣ।
ਉਹ ਭਾਜੀ ਕਾਹਤੋਂ ਮਜ਼ਾਕ ਕਰੀ ਜਾਂਦੇ ਯਾਰ? ਭਾਜੀ ਅੱਜ ਤੱਕ ਤੁਹਾਡੇ ਕਿੱਸੇ ਦਾ ਅਸੀਂ ਲਾਈਵ ਟੀਵੀਆਂ ਤੇ ਖਬਰਾਂ ਦੇ ਵਿੱਚ ਹੀ ਸੁਣੇ ਨੇ, ਤੇ ਮੈਂ ਕਹਿੰਦਾ ਅੱਜ ਤੁਸੀਂ ਸਾਡੇ ਰੂਬਰੂ ਹੋਏ ਹੋ ਤੇ ਮੈਂ ਕਹਿੰਦਾ ਤੁਹਾਡੇ ਜ਼ਬਾਨੀ ਅਸੀਂ ਸੁਣੀਏ, ਤੇ ਲੋਕਾਂ ਦੇ ਮੂੰਹੋਂ ਤੇ ਵੀ ਤੁਹਾਡੇ ਬੜੇ ਚਰਚੇ ਸੁਣੇ ਨੇ, ਤੇ ਅਸੀਂ ਤੁਹਾਡੇ ਜ਼ਬਾਨੀ ਸੁਣਨਾ ਚਾਹੁੰਦੇ ਆ ਕਿ ਤੁਸੀਂ ਕੀ ਕੀ ਦੁਨੀਆ ਦੇ ਵਿੱਚ ਵਾਹ ਵਾਹ ਖੱਟੀ ਹੈ।
ਉਹ ਬਹਿ ਜਾ ਬਹਿ ਜਾ, ਦਿਲ ਤਗੜਾ ਕਰਕੇ ਅੱਜ ਤੈਨੂੰ ਵੀ ਸੁਣਾ ਦਈਏ ਬਦਮਾਸ਼ੀ ਦੇ ਦੋ ਚਾਰ ਕਿੱਸੇ।
ਲਓ ਜੀ, ਅੱਜ ਤੁਹਾਨੂੰ ਆਪਾਂ
ਉਹ ਰੁਕ ਜਾ ਰੁਕ ਜਾ, ਉਹ ਜਾ ਓਏ, ਘੋੜਿਆਂ ਨੂੰ ਪੱਠੇ ਪਾ ਕੇ ਆ ਤੇ ਗੱਡੀਆਂ ਤੇ ਕੱਪੜਾ ਮਾਰ ਕੇ ਆ। ਉਹ ਹਾਂ ਵੀ ਸ਼ੇਰਾ, ਉਹ ਮਾਰ ਆਇਆ ਡਾਕਾ।
ਭਾਜੀ ਲੱਗਦਾ ਤੁਹਾਡਾ ਚੇਲਾ ਅੱਜ ਤਗੜਾ ਸੁਨਿਆਰਾ ਲੁੱਟ ਲਿਆ ਹੈ।
ਉਹ ਯਾਰ, ਇਹ ਕੰਜਰ ਨੇ ਕੀ ਸੁਨਿਆਰਾ ਲੁੱਟਣਾ, ਇਹ ਤੇ ਆਪ ਕਿਸੇ ਦੇ ਚੋਰੀ ਪੱਠੇ ਵੱਢ ਕੇ ਲੈ ਕੇ ਆਏ।
ਉਹ ਚਲੋ ਛੱਡੋ ਭਾਜੀ ਇਹ ਛੋਟੀਆਂ ਮੋਟੀਆਂ ਗੱਲਾਂ ਨੂੰ, ਤੁਸੀਂ ਸਾਨੂੰ ਆਪਣੇ ਵੱਡੇ ਕਿੱਸੇ ਸੁਣਾਓ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਤੇ ਅੱਜ ਭਾਜੀ ਤੁਹਾਨੂੰ ਰੂਬਰੂ ਕਰਾ ਰਹੇ ਹਾਂ, ਮੈਂ ਕਹਿੰਦਾ ਛੋਟਾ ਜਿਹਾ ਕੱਦ ਤੇ ਕਿੱਸੇ ਵੱਡੇ, ਤੇ ਜਿਨ੍ਹਾਂ ਨੇ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਝੰਡੇ ਗੱਡੇ। ਮੈਂ ਕਹਿੰਦਾ ਅੱਜ ਤੱਕ ਦੁਨੀਆ ਨੂੰ ਉਹੀ ਕਿੱਸੇ ਪਤਾ ਨੇ ਜਿਹੜੇ ਦੁਨੀਆ ਨੇ ਲਾਈਵ ਟੀਵੀ ਤੇ ਖਬਰਾਂ ਦੇ ਵਿੱਚ ਸੁਣੇ ਨੇ। ਅੱਜ ਅਸੀਂ ਇਹ ਭਾਈ ਕੋਲੋਂ ਜ਼ਬਾਨੀ ਸੁਣਾਂਗੇ ਤੇ ਇਹਨਾਂ ਦੇ ਪਰਸਨਲ ਕਿੱਸੇ ਵੀ ਹੈਗੇ ਨੇ ਜੋ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ, ਤੁਹਾਡੇ ਅੱਗੇ ਪੇਸ਼ ਕਰਾਂਗੇ। ਹਾਂਜੀ ਭਾਜੀ, ਦੱਸੋ ਦੁਨੀਆ ਨੂੰ ਤੇ ਤੁਸੀਂ ਇਹ ਚੋਰੀ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ?
ਹਾਂ, ਉਹ ਭਾਜੀ ਤੁਹਾਨੂੰ ਪਤਾ ਹੀ ਹੈ, ਹਰੇਕ ਕੰਮ ਦੀ ਸ਼ੁਰੂਆਤ ਮਾਂ ਦੇ ਪੈਰਾਂ 'ਚੋਂ ਹੀ ਹੁੰਦੀ ਹੈ, ਤੇ ਮੈਂ ਪਹਿਲੀ ਚੋਰੀ ਮਾਂ ਦੇ ਪੈਰਾਂ 'ਚੋਂ ਝਾਂਜਰਾਂ ਲਾ ਕੇ ਕੀਤੀ।
ਲਓ ਜੀ, ਮੈਂ ਕਹਿੰਦਾ ਉਹ ਰਾਜ ਦੁਨੀਆ ਦੇ ਅੱਗੇ ਨਿਕਲ ਕੇ ਆਇਆ ਹੈ, ਜਿਹੜੇ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਸੀ ਕਿ ਇਹ ਬਦਮਾਸ਼ ਭਾਈ ਨੇ ਪਹਿਲੀ ਚੋਰੀ ਕਦੋਂ ਕੀਤੀ ਸੀ। ਇਹ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਇਹ ਚੋ- ਪਹਿਲੀ ਚੋਰੀ ਆਪਣੇ ਮਾਂ ਦੇ ਚਰਨਾਂ 'ਚੋਂ ਹੀ ਕੀਤੀ ਸੀ। ਤੇ ਭਾਜੀ ਹੁਣ ਇਹ ਦੱਸੋ ਸਾਨੂੰ ਦਰਸ਼ਕਾਂ ਨੂੰ ਕਿ ਤੁਹਾਡਾ ਝੰਡੀ ਜਿਹੜਾ ਨਾਮ ਆ, ਚੰਡੀ ਬਦਮਾਸ਼ ਜਿਹੜਾ ਤੁਹਾਨੂੰ ਪਿਆਰ ਨਾਲ ਵੀ ਕਹਿੰਦੇ ਨੇ, ਇਹ ਨਾਮ ਤੁਹਾਡਾ ਕਿਵੇਂ ਪਿਆ? ਸਾਡੇ ਦਰਸ਼ਕਾਂ ਨੂੰ ਰੂਬਰੂ ਦੱਸੋ ਵੀਰੇ, ਆਪਣੇ ਜ਼ਬਾਨੀ ਦੱਸੋ ਕਿਵੇਂ ਪਿਆ ਸੀ।
ਉਹ ਭਾਜੀ ਕੀ ਦੱਸਾਂ ਤੁਹਾਨੂੰ, ਛੋਟੇ ਹੁੰਦਿਆਂ ਮੈਂ ਜਵਾਕਾਂ ਦੀਆਂ ਚੀਜ਼ਾਂ ਖੋਹ ਕੇ ਭੱਜ ਜਾਂਦਾ ਸੀ ਤੇ ਉਹਨਾਂ ਤੇ ਥੂਕਰ ਦਿੰਦਾ ਸੀ, ਉੱਥੋਂ ਹੀ ਮੇਰੇ ਝੰਡੀਆਂ ਨਿਕਲਣ ਲੱਗ ਗਈਆਂ ਤੇ ਉੱਥੋਂ ਹੀ ਮੇਰਾ ਨਾਮ ਚੰਡੀ ਬਦਮਾਸ਼ ਪੈ ਗਿਆ। ਚੰਡੀ ਬਦਮਾਸ਼ ਚੰਡੀ ਬਦਮਾਸ਼ ਕਹਿਣ ਲੱਗ ਗਏ ਤੇ ਉਸ ਤੋਂ ਬਾਅਦ ਮੈਂ ਇੰਨਾ ਚਿਰ ਚੋਰੀ ਨਹੀਂ ਕੀਤੀ ਆਹ ਵਾਲੀ।
ਲਓ ਜੀ, ਜਿਹੜਾ ਦਰਸ਼ਕਾਂ ਨੂੰ ਬੜੇ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਇਹਨਾਂ ਦਾ ਨਾਮ ਝੰਡੀ ਬਦਮਾਸ਼ ਕਿਉਂ ਪਿਆ, ਤੁਸੀਂ ਇਹਨਾਂ ਦੀ ਜ਼ਬਾਨੀ ਸੁਣ ਹੀ ਲਿਆ ਹੋਣਾ ਕਿ ਇਹ ਛੋਟੇ ਹੁੰਦੇ ਜਵਾਕਾਂ ਦੀਆਂ ਚੀਜ਼ਾਂ ਖੋ ਕੇ ਭੱਜ ਜਾਂਦੇ ਸੀ, ਉਹਨਾਂ ਤੇ ਥੁੱਕਰ ਦਿੰਦੇ ਸੀ, ਇਸ ਕਰਕੇ ਇਹਨਾਂ ਦੇ ਝੰਡੀਆਂ ਨਿਕਲ ਜਾਂਦੀ ਸੀ ਤੇ ਉਹਨਾਂ ਕਰਕੇ ਇਹਨਾਂ ਨੂੰ ਲੋਕੀ ਤੇ ਛੋਟੇ ਛੋਟੇ ਜਵਾਕ ਵੀ ਝੰਡੀ ਬਦਮਾਸ਼ ਝੰਡੀ ਬਦਮਾਸ਼ ਕਹਿਣ ਲੱਗ ਗਏ। ਮੈਂ ਕਹਿੰਦਾ ਭਾਜੀ, ਬਹੁਤ ਕਿੱਸੇ ਸੁਣੇ ਨੇ ਕਿ ਤੁਸੀਂ ਕੋਠੀਆਂ ਲੁੱਟੀਆਂ ਹੋਈਆਂ ਨੇ, ਕਾਰਾਂ ਲੁੱਟੀਆਂ ਨੇ, ਘੋੜੀਆਂ ਵੀ ਲੁੱਟੀਆਂ ਹੋਈਆਂ ਨੇ, ਤੇ ਲੋਕ ਇਹ ਵੀ ਕਹਿੰਦੇ ਨੇ ਕਿ ਤੁਸੀਂ ਜਹਾਜ਼ ਵੀ ਲੁੱਟਿਆ ਹੋਇਆ। ਤੇ ਮੈਂ ਕਹਿੰਦਾ ਭਾਜੀ, ਤੁਸੀਂ ਇਹ ਕਿੱਸਾ ਦਰਸ਼ਕਾਂ ਨੂੰ ਅੱਗੇ ਸਾਡੇ ਜ਼ਬਾਨੀ ਦੱਸੋ, ਇਹ ਕਿੱਸਾ ਕਿਵੇਂ ਹੋਇਆ ਤੇ ਤੁਸੀਂ ਇਹ ਚੀਜ਼ਾਂ ਕਿੱਥੋਂ ਲੁੱਟੀਆਂ ਹੋਈਆਂ ਨੇ?
ਓਏ ਐਨੇ ਕ ਡਾਕੇ ਮਾਰਨ ਵਾਸਤੇ ਸਾਨੂੰ ਦੂਰ ਨਹੀਂ ਜਾਣਾ ਪੈਂਦਾ, ਐਨਾ ਕੁਝ ਤੇ ਸਾਡੇ ਮੱਲੇ 'ਚ ਹੀ ਪਿਆ, ਇੱਥੇ ਹੀ ਡਾਕੇ ਮਾਰ ਲਈਦੇ ਨੇ।
ਹੈਂ, ਤੁਹਾਡੇ ਮੁਹੱਲੇ ਦੇ ਵਿੱਚ ਇੰਨਾ ਕੁਛ? ਭਾਜੀ, ਨਾਲੇ ਤੁਸੀਂ ਇਹ ਚੀਜ਼ਾਂ ਰੱਖੀਆਂ ਕਿੱਥੇ ਨੇ?
ਓਏ ਇੱਥੇ ਹੀ ਨੇ, ਇੱਥੇ ਹੀ ਨੇ, ਉਹ ਪਈਆਂ ਪਿੱਛੇ।
ਭਾਜੀ, ਇਹ ਚੀਜ਼ਾਂ ਲੁੱਟੀਆਂ ਨੇ ਤੁਸੀਂ?
ਉਹ ਹਾਂ ਹਾਂ ਭਰਾਵਾ, ਇਹ ਵੀ ਜਵਾਕਾਂ ਕੋਲ ਹੀ ਖੋਈਆਂ ਨੇ।
ਉਹ ਉਸਤਾਦ, ਕੰਮ ਨੂੰ ਚੱਕ ਕੇ ਰੱਖ, ਕਿਤੇ ਆਪਣੀ ਪਿੱਠ ਨਾ ਲੱਗ ਜੇ।
ਹਾਂ। ਉਹ ਤੂੰ ਟੈਨਸ਼ਨ ਨਾ ਲੈ, ਐਵੇਂ ਨੀ ਪਿੱਠ ਲੱਗਣ ਦਿੰਦਾ। ਉਹ ਦੱਸ ਓਏ, ਹੋਰ ਕਿਹੜੇ ਵੱਡੇ ਕਿੱਸੇ ਸੁਣਨੇ ਨੇ ਤੂੰ?
ਲੋ ਭਾਜੀ, ਝੰਡੀ ਬਦਮਾਸ਼ ਦਾ ਜਿਹੜਾ ਤੀਸਰਾ ਕਿੱਸਾ ਤੇ ਬਹੁਤ ਹੀ ਵੱਡਾ ਰਾਜ ਨਿਕਲ ਕੇ ਸਾਹਮਣੇ ਆਇਆ ਲੋਕਾਂ ਦੇ, ਕਿ ਲੋਕ ਸਮਝਦੇ ਸੀ ਕਿ ਇਹਨਾਂ ਨੇ ਬਹੁਤ ਹੀ ਵੱਡੀਆਂ ਲੁੱਟਾਂ ਖੋਹਾਂ ਕੀਤੀਆਂ ਹੋਈਆਂ ਨੇ, ਘੋੜੀਆਂ ਲੁੱਟੀਆਂ ਨੇ, ਕਾਰਾਂ ਲੁੱਟੀਆਂ, ਜਹਾਜ਼ ਵੀ ਲੁੱਟੇ ਹੋਏ ਨੇ। ਭਾਜੀ, ਇਹ ਅਸਲ ਨਹੀਂ ਹੈਗਾ, ਇਹ ਵੀ ਇਹਨਾਂ ਨੇ ਜਵਾਕਾਂ ਕੋਲ ਹੀ ਖੋਈਆਂ ਹੋਈਆਂ ਨੇ। ਤੇ ਭਾਜੀ, ਚੌਥਾ ਕਿੱਸਾ ਤੁਹਾਡੇ ਕੋਲ ਇਹ ਸੁਣਨਾ ਚਾਹੁੰਦੇ ਨੇ ਕਿ ਤੁਹਾਡੇ ਕੋਲ ਅਸਲਾ ਬਰੂਦ ਬਹੁਤ ਜ਼ਿਆਦਾ ਹੈ। ਤੁਸੀਂ ਇਹ ਦਰਸ਼ਕਾਂ ਨੂੰ ਦੱਸੋ ਆਪਣੀ ਜ਼ਬਾਨੀ ਕਿ ਤੁਹਾਡੇ ਕੋਲ ਅਸਲਾ ਬਰੂਦ ਕਿੰਨਾ ਹੈ।
ਉਹ ਭਾਜੀ, ਉਹ ਤੁਹਾਨੂੰ ਸੁਣਨ ਚ ਹੀ ਭੁਲੇਖਾ ਲੱਗ ਗਿਆ ਸੀ। ਉਹ ਮੇਰੇ ਕੋਲ ਅਸਲਾ ਬਰੂਦ ਨਹੀਂ, ਤਸਲਾ ਭਰ ਕੇ ਅਮਰੂਦ ਹੀ, ਉਹ ਵੀ ਕੱਲ ਜਵਾਕਾਂ ਨੂੰ ਵੰਡਤੇ ਸੀ। ਹੁਣ ਸਾਡੇ ਕੋਲ ਕੱਲਾ ਤਸਲਾ ਹੀ ਰਹਿ ਗਿਆ। ਉਹ ਚੱਲ ਸ਼ੇਰਾ, ਘੋੜੀਆਂ ਨੂੰ ਪੱਠੇ ਪਾ ਕੇ ਆ।
ਲੋ ਜੀ, ਇੱਕ ਝੰਡੀ ਬਦਮਾਸ਼ ਦਾ ਹੋਰ ਰਾਜ਼ ਤੁਹਾਡੇ ਸਾਹਮਣੇ ਨਿਕਲ ਕੇ ਆਇਆ। ਲੋਕ ਸਮਝਦੇ ਸੀ ਕਿ ਇਹਨਾਂ ਕੋਲ ਅਸਲਾ ਬਰੂਦ ਬਹੁਤ ਜ਼ਿਆਦਾ ਹੈ, ਪਰ ਅਸਲਾ ਬਰੂਦ ਨਹੀਂ, ਇਹਨਾਂ ਕੋਲ ਇੱਕ ਅਮਰੂਦ ਸੀ, ਉਹ ਵੀ ਕੱਲ ਖਾ ਚੁੱਕੇ ਨੇ। ਹੁਣ ਇਹਨਾਂ ਕੋਲ ਇੱਕ ਸੰਤਰਾ ਬਚਿਆ, ਇਹ ਵੀ ਚੰਦ ਮਿੰਟਾਂ ਦੀ ਖੇਡ ਹੈ, ਇਹ ਵੀ ਮੁੱਕਣ ਵਾਲਾ ਹੀ ਹੈ। ਝੰਡੀ ਬਦਮਾਸ਼ ਜੀ, ਲੋਕ ਇਹ ਵੀ ਜਾਣਨਾ ਚਾਹੁੰਦੇ ਨੇ, ਜਿਹੜਾ ਤਾਜ਼ਾ ਤਾਜ਼ਾ ਕਿੱਸਾ ਹੋਇਆ ਕਿ ਤੁਸੀਂ ਇੱਕ ਬੈਂਕ ਲੁੱਟਿਆ ਹੋਇਆ, ਉਹ ਬੈਂਕ ਦੀ ਕੀ ਘਟਨਾ ਵਾਪਰੀ ਸੀ, ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਆਪਣੀ ਜ਼ਬਾਨੀ।
ਉਹ ਭਰਾਵਾ, ਜੇ ਤੂੰ ਨਾ ਪੁੱਛੇ ਤਾਂ ਵੀ ਚੰਗੀ ਗੱਲ ਈ ਏ। ਚੱਲ ਜੇ ਤੂੰ ਇੰਨਾ ਹੀ ਕਹਿੰਦਾ, ਤੈਨੂੰ ਦੱਸ ਹੀ ਦਿੰਨੇ ਆ। ਹੋਇਆ ਏਦਾਂ, ਮੈਂ ਗਿਆ ਸੀ ਬੈਂਕ ਲੁੱਟਣ, ਬੈਂਕ ਵੀ ਲੁੱਟ ਲਿਆ ਤੇ ਬੈਂਕ ਲੁੱਟ ਕੇ ਮੈਂ ਘਰ ਵੀ ਆ ਗਿਆ। ਘਰ ਆ ਕੇ ਮੈਂ ਪੈਸੇ ਗਿਣੇ, ਮੈਂ ਸੋਚਿਆ ਪੈਸੇ ਜ਼ਿਆਦੇ ਨੇ, ਮੈਂ ਉੱਥੇ ਖਾਤੇ 'ਚ ਜਮ੍ਹਾਂ ਕਰਾ ਲਾਂ। ਤੇ ਮੈਂ ਉੱਥੇ ਗਿਆ ਖਾਤੇ 'ਚ ਜਮ੍ਹਾਂ ਕਰਾਉਣ, ਉੱਥੇ ਹੀ ਸਾਲਿਆਂ ਨੇ ਮੈਨੂੰ ਫੜ ਲਿਆ।
ਹੈਂ, ਫੜ ਲਿਆ? ਉਹ ਕਿਵੇਂ?
ਉਹ ਯਾਰ ਕੀ ਦੱਸਾਂ ਤੈਨੂੰ, ਉਹ ਸਾਲਾ ਮੈਨੂੰ ਤੇ ਬਾਅਦ ਚੋਂ ਪਤਾ ਲੱਗਾ ਮੇਰਾ ਤੇ ਖਾਤਾ ਹੀ ਉਹ ਬੈਂਕ 'ਚ ਸੀ।
ਲਓ ਜੀ, ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਹੋ ਹੀ ਚੁੱਕਿਆ ਹੈ ਕਿ ਲੋਕ ਕਹਿੰਦੇ ਸੀ ਕਿ ਇਹਨਾਂ ਨੇ ਬਹੁਤ ਵੱਡੇ ਬੈਂਕ ਲੁੱਟੇ ਹੋਏ ਨੇ, ਪਰ ਇਹ ਸਰਾਸਰ ਝੂਠ ਹੈ। ਪਰ ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਹਨਾਂ ਦੇ ਕਿੱਸੇ ਸੱਚੇ ਨੇ ਕਿ ਸਾਨੂੰ ਸੁਣਨ 'ਚ ਹੀ ਭੁਲੇਖਾ ਲੱਗ ਰਿਹਾ। ਪਰ ਲੋਕਾਂ ਦਾ ਬਹੁਤ ਵੱਡਾ ਸਵਾਲ ਹੈ ਕਿ ਲੋਕ ਕਹਿੰਦੇ ਨੇ ਕਿ ਇਹਨਾਂ ਦੇ ਫਾਰਮ ਤਿਆਰ ਹੁੰਦੇ ਪਏ ਨੇ, ਮਤਲਬ ਇਹ ਫਾਰਮ ਬਣਵਾ ਰਹੇ ਨੇ। ਲੋਕ ਜ਼ਬਾਨੀ ਤੁਹਾਡੇ ਸਾਹਮਣੇ ਸੁਣਨਾ ਚਾਹੁੰਦੇ ਨੇ ਕਿ ਤੁਸੀਂ ਕਿਹੜੇ ਫਾਰਮ ਬਣਵਾ ਰਹੇ ਹੋ?
ਉਹ ਭਾਜੀ, ਅਸੀਂ ਫਾਰਮ ਬਣਾ ਨਹੀਂ, ਭਰਵਾ ਰਹੇ ਆ।
ਹੈਂ, ਭਰਵਾ ਰਹੇ ਹੋ? ਕੀ ਮਤਲਬ?
ਉਹ ਭਾਜੀ, ਕੀ ਦੱਸਾਂ ਤੁਹਾਨੂੰ, ਸਾਡਾ ਪਿਛਲੇ ਸਾਲ ਦਾਣੇ ਵਾਲਾ ਕਾਰਡ ਘਟੀ ਗਿਆ ਸੀ, ਅਸੀਂ ਉਹਦੇ ਫਾਰਮ ਭਰਵਾ ਰਹੇ ਆ।
ਲਓ ਜੀ, ਝੰਡੀ ਬਦਮਾਸ਼ ਦੇ ਜਿੰਨੇ ਕਿੱਸੇ ਨਿਕਲ ਕੇ ਆਏ ਨੇ, ਸਾਰੇ ਦੇ ਸਾਰੇ ਹੀ ਝੂਠ ਨੇ। ਨਾ ਕੋਈ ਪ੍ਰਾਪਤੀਆਂ ਨੇ, ਨਾ ਕੋਈ ਬਹਾਦਰੀ ਦੇ ਕਿੱਸੇ। ਇਹ ਤਾਂ ਲੋਕਾਂ ਨੇ ਅਫਵਾਹ ਫੈਲਾਈ ਹੋਈ ਹੈ ਕਿ ਇਹ ਝੰਡੀ ਬਦਮਾਸ਼ ਹੈ, ਝੰਡੀ ਬਦਮਾਸ਼ ਹੈ, ਪਰ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ। ਤੁਹਾਡੇ ਸਾਹਮਣੇ ਸਾਰੇ ਖੁਲਾਸੇ ਹੋ ਚੁੱਕੇ ਨੇ, ਠੀਕ ਹੈ। ਤੇ ਹੁਣ ਅਸੀਂ ਇਹਦੇ ਐਂਡ ਤੇ ਇਹੀ ਪੁੱਛਣਾ ਚਾਹੁੰਦੇ ਆ, ਇੱਕ ਸਵਾਲ ਸਾਡਾ ਵੀ ਹੈ ਤੇ ਦਰਸ਼ਕਾਂ ਦਾ ਵੀ ਹੈ, ਕਿ ਇਹੀ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਅੱਗੇ ਬਦਮਾਸ਼ੀ ਬਾਰੇ ਕੀ ਸੋਚਿਆ?
ਉਹ ਭਾਜੀ, ਜੇ ਅਸੀਂ ਬਦਮਾਸ਼ੀ ਕਰਨ ਲੱਗ ਗਏ, ਇੱਕ ਤੋਪਣਗੇ ਨਿਆਣੇ, ਗੋਲੀ ਮਾਰੋ ਇੰਟਰਵਿਊ ਨੂੰ, ਆਪਾਂ ਲੈਣ ਚਲੀਏ ਦਾਣੇ।
ਖੜ ਜਾ ਤੇਰੀ।